ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ pm kisan yojana ਵੀਹਵੀਂ ਕਿਸ਼ਤ ਤੋਂ ਬਾਅਦ ਹੁਣ ਇੱਕੀਵੀਂ ਕਿਸ਼ਤ ਇਸ ਤਰੀਕ ਨੂੰ ਜਾਰੀ ਕਰ ਦਿੱਤੀ ਜਾਵੇਗੀ, ਖਾਤਿਆਂ ਵਿੱਚ ਆਉਣਗੇ ਵੀਹ ਵੀਹ ਹਜ਼ਾਰ ਰੁਪਏ। ਹਾਂਜੀ ਹਾਂ ਦੋਸਤੋ, ਪੰਜਾਬ ਸਰਕਾਰ ਵੱਲੋਂ ਅਤੇ ਸੈਂਟਰ ਸਰਕਾਰ ਵੱਲੋਂ ਇੱਕ ਨਵਾਂ ਐਲਾਨ ਕੀਤਾ ਗਿਆ। ਹੁਣ ਪੰਜਾਬ ਦੇ ਉਹਨਾਂ ਕਿਸਾਨਾਂ ਦੇ ਖਾਤਿਆਂ ਵਿੱਚ ਇੱਕੀਵੀਂ ਕਿਸ਼ਤ ਬਹੁਤ ਜਲਦ ਆਉਣ ਵਾਲੀ ਹੈ ਜਿਨ੍ਹਾਂ ਦੇ ਖਾਤਿਆਂ ਵਿੱਚ ਵੀਹਵੀਂ ਕਿਸ਼ਤ ਤੱਕ ਲਾਭ ਆ ਚੁੱਕਿਆ ਸੀ, ਕਿਉਂਕਿ ਪੰਜਾਬ ਦੇ ਵਿੱਚ ਜੋ ਹਾਲਾਤ ਇਸ ਟਾਈਮ ਹੜ੍ਹਾਂ ਦੇ ਬਣੇ ਹੋਏ ਹਨ, ਜਿਸ ਕਰਕੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਪੰਜਾਬ ਦਾ ਦੌਰਾ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਵੱਡਾ ਐਲਾਨ ਕੀਤਾ ਕਿ ਕਿਸਾਨਾਂ ਦੇ ਖਾਤਿਆਂ ਵਿੱਚ ਹੁਣ ਅਗਲੀ ਕਿਸ਼ਤ ਅਸੀਂ ਐਡਵਾਂਸ ਵਿੱਚ ਬਹੁਤ ਜਲਦ ਜਾਰੀ ਕਰ ਦੇਵਾਂਗੇ। ਤਾਂ ਇਹ ਕਿਸ਼ਤ ਹੁਣ ਪੰਜਾਬ ਦੇ ਅਤੇ ਪੂਰੇ ਦੇਸ਼ ਭਰ ਦੇ ਕਿਸਾਨਾਂ ਦੇ ਖਾਤਿਆਂ ਵਿੱਚ ਲਗਭਗ ਸਤੰਬਰ ਮਹੀਨੇ ਦੀ ਲਾਸਟ ਵੀਕ ਤੱਕ ਜਾਰੀ ਕਰ ਦਿੱਤੀ ਜਾਵੇਗੀ। ਹੁਣ ਸਿਰਫ ਔਰ ਸਿਰਫ ਉਹੀ ਕਿਸਾਨ ਇਸ ਕਿਸ਼ਤ ਦਾ ਲਾਭ ਲੈ ਸਕਣਗੇ ਜਿਨ੍ਹਾਂ ਦਾ ਫਾਰਮ ਬਿਲਕੁਲ ਸਹੀ ਅਪਡੇਟ ਕੀਤਾ ਹੋਇਆ ਗਿਆ, ਕਿਉਂਕਿ ਪੰਜਾਬ ਅਤੇ ਪੂਰੇ ਭਾਰਤ ਦੇ ਵਿੱਚ ਦਸ ਕਰੋੜ ਤੋਂ ਵੀ ਜ਼ਿਆਦਾ ਕਿਸਾਨ ਇਸ ਸਕੀਮ ਦਾ ਲਾਭ ਲੈ ਰਹੇ ਹਨ, ਜਿਸ ਦੇ ਵਿੱਚੋਂ ਲਗਭਗ ਪੰਜ ਤੋਂ ਦਸ ਹਜ਼ਾਰ ਕਰੋੜ ਕਿਸਾਨ ਅਜਿਹੇ ਹਨ ਜਿਨ੍ਹਾਂ ਨੂੰ ਇਸ ਕਿਸ਼ਤ ਦਾ ਲਾਭ ਨਹੀਂ ਮਿਲ ਰਿਹਾ ਗਾ। ਉਸ ਦਾ ਕੀ ਕਾਰਨ ਹੈ, ਉਸ ਦੇ ਬਾਰੇ ਵੀ ਪੂਰੀ ਅਪਡੇਟ ਸਾਂਝੀ ਕਰਦੇ ਹਾਂ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਜਰੂਰ ਸਬਸਕ੍ਰਾਈਬ ਕਰਨਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਸੈਂਟਰ ਗਵਰਨਮੈਂਟ ਵੱਲੋਂ ਜੋ ਇਸ ਕਿਸ਼ਤ ਦਾ ਜਲਦ ਹੀ ਐਲਾਨ ਕਰ ਦਿੱਤਾ ਜਾਵੇਗਾ। ਇਸ ਦਾ ਕਾਰਨ ਪੰਜਾਬ ਵਿੱਚ ਅਤੇ ਪੰਜਾਬ ਦੇ ਨਾਲ ਲੱਗਦੇ ਸਟੇਟਾਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਏ ਇਹ ਕਿਸ਼ਤ ਜੋ ਦਸੰਬਰ ਮਹੀਨੇ ਵਿੱਚ ਜਾਰੀ ਕੀਤੀ ਜਾਣੀ ਸੀ, ਇਸ ਨੂੰ ਕੁਝ ਸਮਾਂ ਪਹਿਲਾਂ ਹੀ ਜਾਰੀ ਕਰ ਦਿੱਤਾ ਜਾਵੇਗਾ। ਇਸ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਆਪਣਾ ਅਫੀਸ਼ੀਅਲ ਅਪਡੇਟ, ਆਪਣਾ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਫਾਰਮ ਜ਼ਰੂਰ ਚੈੱਕ ਕਰਨਾ ਹੋਵੇਗਾ ਕਿ ਤੁਹਾਨੂੰ ਇਸ ਕਿਸ਼ਤ ਦਾ ਲਾਭ ਦਿੱਤਾ ਜਾਵੇਗਾ ਜਾਂ ਫਿਰ ਨਹੀਂ ਦਿੱਤਾ ਜਾਵੇਗਾ। ਇਸ ਦੇ ਲਈ ਤੁਸੀਂ ਸਿੰਪਲ ਆਪਣੇ pm kisan nidhi ਯੋਜਨਾ ਦੀ ਅਫੀਸ਼ੀਅਲ ਵੈਬਸਾਈਟ ਤੇ ਆਉਣਾ ਹੈ ਔਰ ਇੱਥੇ ਤੁਸੀਂ ਸਟੇਟਸ ਆਪਸ਼ਨ ਤੇ ਆ ਕੇ ਆਪਣੇ ਫਾਰਮ ਦਾ ਸਟੇਟਸ ਚੈੱਕ ਕਰਨਾ ਹੈ। ਅਗਰ ਤੁਹਾਡਾ ਆਧਾਰ ਸੀਡਿੰਗ, ਲੈਂਡ ਸੀਡਿੰਗ, K Y C ਬਿਲਕੁਲ ਸਹੀ ਸ਼ੋ ਕਰ ਰਿਹਾ ਗਾ, ਤਾਂ ਕੀ ਉਸ ਤੋਂ ਬਾਅਦ ਤੁਹਾਨੂੰ ਕਿਸ਼ਤ ਦਾ ਲਾਭ ਸੌ ਪਰਸੈਂਟ ਮਿਲੇਗਾ ਜਾਂ ਫਿਰ ਨਹੀਂ ਮਿਲੇਗਾ? ਅਗਰ ਤੁਹਾਡਾ ਸਾਰਾ ਫਾਰਮ ਸਹੀ ਸ਼ੋ ਕਰ ਰਿਹਾ ਹੈ ਔਰ ਤੁਹਾਨੂੰ ਜੋ ਕਿਸ਼ਤਾਂ ਦਾ ਲਾਭ ਨਹੀਂ ਮਿਲ ਰਿਹਾ, ਤਾਂ ਤੁਸੀਂ ਦੂਸਰਾ ਨੰਬਰ ਹੈ ਆਨਲਾਈਨ ਰਿਫੰਡ ਆਪਸ਼ਨ ਤੇ ਆ ਜਾਣਾਗਾ ਅਤੇ ਆਪਣਾ ਆਧਾਰ ਕਾਰਡ ਨੰਬਰ ਸਿਲੈਕਟ ਕਰਕੇ ਗੈਟ O T P ਕਰ ਦੇਣਾ, ਤੁਹਾਡੇ ਰਜਿਸਟਰਡ ਮੋਬਾਈਲ ਤੇ O T P ਜਾਵੇਗਾ। ਉਸ ਤੋਂ ਬਾਅਦ ਤੁਹਾਨੂੰ ਪਤਾ ਚੱਲ ਜਾਏਗਾ ਕਿ ਤੁਹਾਡੀ ਕਿਸ਼ਤ ਨਾ ਆਉਣ ਦਾ ਮੇਨ ਕੀ ਕਾਰਨ ਹੈ। ਜਿਨ੍ਹਾਂ ਦਾ ਫਾਰਮ ਇਨਐਕਟੀਵੇਟ ਸ਼ੋ ਕਰ ਰਿਹਾ, ਉਹਨਾਂ ਨੂੰ ਇਸ ਕਿਸ਼ਤ ਦਾ ਲਾਭ ਨਹੀਂ ਦਿੱਤਾ ਜਾਵੇਗਾ ਔਰ ਜਿਨ੍ਹਾਂ ਦਾ ਬਿਲਕੁਲ ਫਾਰਮ ਸਹੀ ਹੈ ਤੇ ਐਕਟਿਵ ਸ਼ੋ ਕਰ ਰਿਹਾ, ਉਹਨਾਂ ਨੂੰ ਆਉਣ ਵਾਲੇ ਸਮੇਂ 'ਚ pm kisan nidhi ਯੋਜਨਾ ਦੀ ਇੱਕੀਵੀਂ ਕਿਸ਼ਤ ਦਾ ਲਾਭ ਦਿੱਤਾ ਜਾਣ ਵਾਲਾ ਗਾ।
ਇਸ ਤੋਂ ਇਲਾਵਾ ਅਗਲੀ ਅਪਡੇਟ ਇਹ ਵੀ ਹੈ, ਜਿਹੜੇ ਕਿਸਾਨਾਂ ਦੀਆਂ ਲਗਭਗ ਨੌ ਜਾਂ ਗਿਆਰਾਂ ਕਿਸ਼ਤਾਂ ਆਈਆਂ ਸੀ, ਉਸ ਤੋਂ ਬਾਅਦ ਕਿਸ਼ਤਾਂ ਨਹੀਂ ਆਈਆਂ ਅਤੇ ਉਹਨਾਂ ਨੇ ਫਾਰਮ ਅਪਡੇਟ ਕਰਵਾ ਲਿਆ, ਉਹਨਾਂ ਦਾ ਫਾਰਮ ਬਿਲਕੁਲ ਸਹੀ ਹੋ ਚੁੱਕਿਆ, ਤਾਂ ਉਹਨਾਂ ਨੂੰ ਅਗਲੀ ਕਿਸ਼ਤ ਯਾਨੀ ਕਿ ਇੱਕੀਵੀਂ ਕਿਸ਼ਤ ਦੇ ਨਾਲ ਵੀਹ ਵੀਹ ਹਜ਼ਾਰ ਰੁਪਏ ਦਾ ਲਾਭ ਵੀ ਦਿੱਤਾ ਜਾਵੇਗਾ। ਤਾਂ ਇਹ ਵੱਡੀ ਅਪਡੇਟ ਸੈਂਟਰ ਗਵਰਨਮੈਂਟ ਵੱਲੋਂ ਐਲਾਨ ਕਰ ਦਿੱਤਾ ਗਿਆ। ਤਾਂ ਇਹ ਸੀ ਅੱਜ ਦੀ ਖਾਸ ਤੇ ਲੇਟੈਸਟ ਅਪਡੇਟ। ਇਸ ਤੋਂ ਇਲਾਵਾ ਪੰਜਾਬ ਅਤੇ ਸੈਂਟਰ ਦੀਆਂ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਅਗਰ ਤੁਹਾਨੂੰ ਵੀ ਆਪਣੇ ਫਾਰਮ ਬਾਰੇ ਅਪਡੇਟ ਸੰਬੰਧੀ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ ਹੈ, ਆਪਣਾ WhatsApp number ਤੇ ਮੈਸੇਜ ਕਰ ਸਕਦੇ ਹੋ। ਧੰਨਵਾਦ।